ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਬਾਬਾ ਬੋਤਾ ਸਿੰਘ ਜੀ ਤੇ ਗਰਜਾ ਸਿੰਘ ਜੀ ਦੀ ਸ਼ਹਾਦਤ। ਲਾਹੌਰ ਦਾ ਗਵਰਨਰ ਬਣਦਿਆਂ ਜ਼ਕਰੀਆ ਖਾਨ ਨੇ ਸਿੱਖਾਂ ਵਿਰੁੱਧ ਬਕਾਇਦਾ ਮੁਹਿੰਮ ਸ਼ੁਰੂ ਕਰ ਦਿੱਤੀ। ਸਤਾਰਾਂ ਸੌ ਸਤਾਈ ਈਸਵੀ ਵਿੱਚ ਭਾਈ ਤਾਰਾ ਸਿੰਘ ਵਾਂ ਨੂੰ ਸ਼ਹੀਦ ਕੀਤਾ ਗਿਆ ਤੇ ਫਿਰ ਸਿੰਘਾਂ ਨਾਲ ਕਈ ਝੜਪਾਂ ਲਈਆਂ। ਸਿੰਘਾਂ ਨੇ ਵੀ ਅਜਿਹੀ ਆਰਥਿਕ ਨਾਕਾਬੰਦੀ ਕੀਤੀ ਕਿ ਸੱਤ ਸਾਲਾਂ ਦੀ ਲੰਮੀ ਲੜਾਈ ਪਿੱਛੋਂ ਜ਼ਕਰੀਆ ਖਾਨ ਦੇ ਰਾਟ ਨਿਕਲ ਗਏ ਤੇ ਸਤਾਰਾਂ ਸੌ ਤੇਤੀ ਵਿੱਚ ਉਹਨੇ ਸਿੱਖਾਂ ਦੇ ਮੁਖੀ ਸਰਦਾਰ ਕਪੂਰ ਸਿੰਘ ਨੂੰ ਨਵਾਬੀ ਦਿੱਤੀ। ਸਿੰਘਾਂ ਤੋਂ ਪਾਬੰਦੀਆਂ ਹਟਾ ਲਈਆਂ ਤੇ ਜਾਗੀਰ ਵੀ ਦਿੱਤੀ, ਪਰ ਇਹ ਸਮਝੌਤਾ ਮੁਸ਼ਕਿਲ ਨਾਲ ਦੋ ਸਾਲ ਹੀ ਚੱਲਿਆ ਤੇ ਸਤਾਰਾਂ ਸੌ ਪੈਂਤੀ ਈਸਵੀ ਵਿੱਚ ਫਿਰ ਟੱਕਰ ਤਿੱਖੀ ਹੋ ਗਈ। ਹੁਣ ਜ਼ਕਰੀਆ ਖਾਨ ਨੇ ਸਾਰੇ ਜਾਗੀਰਦਾਰ, ਫੌਜਦਾਰ ਤੇ ਇਲਾਕਿਆਂ ਦੇ ਚੌਧਰੀਆਂ ਨੂੰ ਲਾਹੌਰ ਸੱਦਿਆ ਤੇ ਹੁਕਮ ਦੇ ਦਿੱਤਾ ਕਿ ਜਿੱਥੇ ਕਿਤੇ ਵੀ ਕੋਈ ਸਿੱਖ ਦੇਖੋ, ਉਸ ਨੂੰ ਜਿੰਦਾ ਪਕੜ ਕੇ ਪੇਸ਼ ਕਰੋ ਜਾਂ ਮੁਰਦੇ ਦਾ ਸਿਰ ਵੱਢ ਕੇ ਲਿਆਓ। ਥਾਂ-ਥਾਂ ਐਲਾਨ ਕਰ ਦਿਓ ਕਿ ਸਿੱਖਾਂ ਦੇ ਸਿਰ ਲਿਆਉਣ ਵਾਲਿਆਂ ਨੂੰ ਇਨਾਮ ਦਿੱਤੇ ਜਾਣਗੇ ਤੇ ਇਹਨਾਂ ਦੀ ਮਦਦ ਕਰਨ ਵਾਲਿਆਂ ਨੂੰ ਮੌਤ ਦੀ ਸਜ਼ਾ ਹੋਵੇਗੀ। ਪਿੰਡ-ਪਿੰਡ ਫਿਰ ਕੇ ਦੁਸ਼ਟਾਂ ਨੇ ਸਿੱਖਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਬੱਚੇ, ਬੁੱਢੇ ਤੇ ਜਨਾਨੀਆਂ ਦਾ ਵੀ ਲਿਹਾਜ਼ ਨਾ ਕੀਤਾ। ਸਿੱਖਾਂ ਦੇ ਘਰ ਸਾੜ ਦਿੱਤੇ ਗਏ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਕੋਈ ਵਿਰਲਾ ਹੀ ਸਿੱਖ ਬਚਿਆ। ਜੋ ਬਚ ਗਏ ਉਹ ਜੰਗਲਾਂ ਵਿੱਚ ਗਏ। ਮਕਾਨਾਂ ਦੀ ਥਾਂ ਘੋੜਿਆਂ ਦੀਆਂ ਕਾਠੀਆਂ ਤੇ ਰਿਹਾਇਸ਼ ਹੋ ਗਈ। ਦੁੱਧ, ਮੱਖਣ ਤੇ ਅਨਾਜ ਦੀ ਥਾਂ ਜੰਗਲੀ ਜੜੀ ਬੂਟੀਆਂ ਤੇ ਰੁੱਖਾਂ ਦੇ ਪੱਤੇ ਜਾਂ ਸ਼ਿਕਾਰ ਹੀ ਖੁਰਾਕ ਰਹਿ ਗਈ। ਸਰਕਾਰ ਦੇ ਕਰਮਚਾਰੀ ਫਖਰ ਨਾਲ ਕਹਿਣ ਲੱਗ ਪਏ ਕਿ ਉਹਨਾਂ ਨੇ ਸਾਰੀ ਸਿੱਖ ਕੌਮ ਹੀ ਖਤਮ ਕਰ ਦਿੱਤੀ ਹੈ। ਸਿੱਖਾਂ ਨੂੰ ਅੰਮ੍ਰਿਤਸਰ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨਾ ਮਨ੍ਹਾ ਕਰ ਦਿੱਤਾ ਗਿਆ, ਕਿਉਂਕਿ ਜ਼ਕਰੀਆ ਖਾਨ ਦੀ ਸੋਚ ਸੀ ਕਿ ਸਿੱਖ ਸਰੋਵਰ ਵਿੱਚ ਇਸ਼ਨਾਨ ਕਰਕੇ ਨਵੀਂ ਸ਼ਕਤੀ ਪ੍ਰਾਪਤ ਕਰ ਲੈਂਦੇ ਹਨ ਤੇ ਦੁਬਾਰਾ ਉਸ ਨਾਲ ਟੱਕਰ ਲੈਂਦੇ ਹਨ। ਇਸ ਸਮੇਂ ਭਾਈ ਬੋਤਾ ਸਿੰਘ ਜੀ ਹੋਏ ਸਨ। ਆਪ ਮਾਝੇ ਦੇ ਪਿੰਡ ਪੜਾਣਾ ਦੇ ਸੰਧੂ ਜੱਟ ਪਰਿਵਾਰ ਵਿੱਚੋਂ ਸਨ। ਪਹਿਲਾਂ ਆਪਣਾ ਜ਼ਿਮੀਂਦਾਰਾ ਕਾਰ ਵਿਹਾਰ ਕਰਦੇ ਰਹੇ, ਪਰ ਜਦੋਂ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਤਾਂ ਜ਼ਕਰੀਆ ਖਾਨ ਦੀਆਂ ਸਖਤੀਆਂ ਕਾਰਨ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾਣਾ ਪਿਆ। ਹਰ ਵੇਲੇ ਫੌਜ ਪਿੱਛੇ ਲੱਗੀ ਰਹਿੰਦੀ ਸੀ।
ਕਈ ਕਈ ਦਿਨ ਜੰਗਲਾਂ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੁੰਦਾ ਸੀ ਤੇ ਪਿੰਡਾਂ ਤੋਂ ਅੰਨ ਦਾਣਾ ਨਹੀਂ ਸੀ ਮਿਲਦਾ। ਕਈ ਲੋਕ ਸਰਕਾਰ ਤੋਂ ਡਰਦੇ ਮਾਰੇ ਪਾਣੀ ਵੀ ਨਹੀਂ ਸਨ ਦਿੰਦੇ। ਇਸ ਹਾਲ ਵਿੱਚ ਵੀ ਰਹਿੰਦਿਆਂ ਭਾਈ ਬੋਤਾ ਸਿੰਘ ਜੀ ਅੰਮ੍ਰਿਤਸਰ ਜ਼ਰੂਰ ਜਾਇਆ ਕਰਦੇ ਸਨ। ਲੁਕ ਛਿਪ ਕੇ ਜਾਣਾ ਤੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਤੁਰ ਆਉਣਾ ਆਪ ਜੀ ਦਾ ਨੇਮ ਸੀ। ਇੱਕ ਵਾਰ ਆਪ ਜੀ ਨੇ ਕੁਝ ਚੌਧਰੀਆਂ ਦੀਆਂ ਗੱਲਾਂ ਸੁਣੀਆਂ। ਉਹ ਕਹਿ ਰਹੇ ਸਨ ਕਿ ਸਿੱਖ ਖਤਮ ਹੋ ਗਏ ਹਨ, ਜੇ ਉਹਨਾਂ ਵਿੱਚ ਹਿੰਮਤ ਹੁੰਦੀ ਤਾਂ ਸਾਹਮਣੇ ਆਉਂਦੇ। ਇਉਂ ਲੁਕ ਲੁਕ ਕੇ ਰਹਿਣਾ ਮਰਦਾਂ ਦਾ ਕੰਮ ਨਹੀਂ। ਭਾਈ ਬੋਤਾ ਸਿੰਘ ਜੀ ਨੂੰ ਉਹਨਾਂ ਨੇ ਬਹੁਰੂਪੀਆ ਸਮਝਿਆ ਤੇ ਇਸ ਬਾਰੇ ਗੱਲਬਾਤ ਕਰਦਿਆਂ ਸਿੰਘਾਂ ਦੀ ਅਣਖ ਨੂੰ ਝੰਜੋੜਿਆ। ਭਾਈ ਬੋਤਾ ਸਿੰਘ ਨਾਲ ਇਹਨਾਂ ਦਿਨਾਂ ਵਿੱਚ ਇੱਕ ਹੋਰ ਸਿੰਘ ਸਰਦਾਰ ਗਰਜਾ ਸਿੰਘ ਰੰਗਰੇਟਾ ਰਹਿੰਦੇ ਸੀ। ਦੋਵੇਂ ਇਕੱਠੇ ਹੀ ਅੰਮ੍ਰਿਤਸਰ ਜਾਇਆ ਕਰਦੇ ਸਨ। ਚੌਧਰੀਆਂ ਦੀ ਗੱਲ ਸੁਣ ਕੇ ਉਹਨਾਂ ਆਮ ਲੋਕਾਂ ਸਾਹਮਣੇ ਪ੍ਰਗਟ ਹੋ ਕੇ ਹਕੂਮਤ ਨੂੰ ਚੈਲੰਜ ਕਰਨ ਦਾ ਫੈਸਲਾ ਕਰ ਲਿਆ ਤੇ ਤਰਨ ਤਾਰਨ ਤੋਂ ਕੁਝ ਮੀਲ ਦੂਰ ਸੜਕ ਤੇ ਨੂਰਦੀਨ ਦੀ ਸਰਾਂ ਵਿੱਚ ਡੇਰੇ ਲਾਏ, ਜੋ ਡਿੱਗੀ ਪਈ ਸੀ। ਉਸ ਨੂੰ ਮੁਰੰਮਤ ਕਰਕੇ ਇਸ ਯੋਗ ਬਣਾ ਲਿਆ ਤਾਂ ਕਿ ਰਹਿ ਸਕਣ ਤੇ ਜੇ ਲੋੜ ਪਵੇ ਤਾਂ ਲੜਾਈ ਸਮੇਂ ਇੱਕ ਕਿਲ੍ਹੇ ਦਾ ਵੀ ਕੰਮ ਦੇ ਦੇਵੇ। ਜਦੋਂ ਸਰਾਂ ਤਿਆਰ ਹੋ ਗਈ ਤਾਂ ਇੱਥੇ ਲੰਗਰ ਲਾ ਦਿੱਤਾ। ਹਰ ਆਏ ਗਏ ਨੂੰ ਪ੍ਰਸ਼ਾਦ ਛਕਾਉਂਦੇ ਤੇ ਰਾਤ ਰਹਿਣ ਲਈ ਥਾਂ ਦਿੰਦੇ। ਲੋਕਾਂ ਦੀਆਂ ਤਕਲੀਫਾਂ ਸੁਣਦੇ ਤੇ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰਦੇ। ਉਹਨੀਂ ਦਿਨੀਂ ਸਰਕਾਰ ਦੇ ਚੌਧਰੀ ਲੋਕਾਂ ਦੀਆਂ ਜਵਾਨ ਮੁਟਿਆਰਾਂ ਧੀਆਂ ਚੁੱਕ ਕੇ ਲੈ ਜਾਂਦੇ ਸਨ। ਹਿੰਦੂ ਧਨਵਾਨਾਂ ਦਾ ਧਨ ਜਰਵਾਣੇ ਲੈ ਜਾਂਦੇ ਸਨ ਜਾਂ ਗਰੀਬਾਂ ਦੇ ਘਰ ਚੰਗੇ ਡੰਗਰ ਦੇਖ ਕੇ ਮੱਝਾਂ ਤੇ ਘੋੜੀਆਂ ਖੋਲ੍ਹ ਕੇ ਲੈ ਜਾਂਦੇ ਸਨ। ਪਰ ਲੋਕੀ ਇਹਨਾਂ ਦੇ ਧੱਕੇ ਤੇ ਜ਼ਬਰ ਵਿਰੁੱਧ ਆਵਾਜ਼ ਨਹੀਂ ਸਨ ਕੱਢ ਸਕਦੇ। ਭਾਈ ਬੋਤਾ ਸਿੰਘ ਜੀ ਨੇ ਰਾਤ ਨੂੰ ਆਪਣੇ ਸਾਥੀ ਸਰਦਾਰ ਗਰਜਾ ਸਿੰਘ ਨਾਲ ਜਾ ਕੇ ਹਮਲਾ ਕਰਨਾ ਅਤੇ ਮੁਟਿਆਰਾਂ ਤੇ ਮਾਲ ਵਾਪਸ ਲੈ ਕੇ ਆਉਣਾ ਤੇ ਅਸਲ ਮਾਲਕਾਂ ਨੂੰ ਪਹੁੰਚਾ ਦੇਣਾ।
ਪਰਾਇਆ ਧਨ ਲੈ ਕੇ ਆਪ ਅਮੀਰ ਹੋਣ ਵਾਲਿਆਂ ਨੂੰ ਲੁੱਟ ਕੇ ਲੈ ਕੇ ਆਉਣਾ ਅਤੇ ਮੁਸਾਫਰਾਂ ਤੇ ਗਰੀਬਾਂ ਨੂੰ ਛਕਾ ਦੇਣਾ। ਇਸ ਦੇ ਨਾਲ ਹੀ ਸਰਕਾਰ ਨੂੰ ਚੈਲੰਜ ਕਰਨ ਲਈ ਕਿ ਇੱਕ ਹੋਰ ਬਹੁਤ ਵੱਡੀ ਕਾਰਵਾਈ ਕੀਤੀ ਗਈ। ਸਰਾ ਨੂਰਦੀਨ ਦੇ ਨਾਲ ਸੜਕ ਤੇ ਮਾਸੂਲ ਚੌਂਕੀ ਬਣਾ ਲਈ। ਹਰ ਲੰਘਣ ਵਾਲੇ ਮਾਲ ਦੇ ਗੱਡੇ ਤੋਂ ਇੱਕ ਆਨਾ ਤੇ ਖੋਤੇ ਤੋਂ ਇੱਕ ਪੈਸਾ ਲਿਆ ਜਾਣ ਲੱਗ ਪਿਆ। ਇਲਾਕੇ ਦੇ ਲੋਕਾਂ ਨੇ ਖੁਸ਼ੀ-ਖੁਸ਼ੀ ਇਹ ਟੈਕਸ ਦੇਣਾ ਸ਼ੁਰੂ ਕਰ ਦਿੱਤਾ। ਸਰਕਾਰ ਪਾਸ ਹੋਰ ਕਿਸੇ ਨੇ ਜਾ ਕੇ ਸ਼ਿਕਾਇਤ ਨਾ ਕੀਤੀ। ਅਖੀਰ ਭਾਈ ਬੋਤਾ ਸਿੰਘ ਜੀ ਨੇ ਆਪ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੂੰ ਚੈਲੰਜ ਕੀਤਾ ਤੇ ਇੱਕ ਚਿੱਠੀ ਲਿਖੀ, ਜਿਸ ਵਿੱਚ ਆਪਣੀ ਕਾਰਵਾਈ ਦੀ ਖਬਰ ਦਿੱਤੀ। ਅੱਜ ਵੀ ਇਤਿਹਾਸ ਵਿੱਚੋਂ ਇਹ ਵਾਕ ਬਹੁਤ ਲੋਕਾਂ ਦੀ ਜ਼ੁਬਾਨ ਤੇ ਹਨ, ਜੋ ਬੋਤਾ ਸਿੰਘ ਜੀ ਦੀ ਚਿੱਠੀ ਬਾਰੇ ਪ੍ਰਚਲਿਤ ਹਨ। ਚਿੱਠੀ ਲਿਖੀ ਸਿੰਘ ਬੋਤਾ, ਹੱਥ ਵਿੱਚ ਹੈ ਸੋਟਾ, ਆਣ ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ ਤੇ ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ ਇਉਂ ਆਖੇ ਸਿੰਘ ਬੋਤਾ। ਲਾਹੌਰ ਤੋਂ ਜ਼ਕਰੀਆ ਖਾਨ ਗਵਰਨਰ ਨੇ ਇੱਕ ਸੌ ਘੋੜਸਵਾਰ ਦੇ ਕੇ ਆਪਣੇ ਜਰਨੈਲ ਜਲਾਲੂਦੀਨ ਨੂੰ ਭੇਜਿਆ ਤਾਂ ਕਿ ਬੋਤਾ ਸਿੰਘ ਨੂੰ ਗ੍ਰਿਫਤਾਰ ਕਰਕੇ ਲਿਆਇਆ ਜਾਵੇ। ਬੋਤਾ ਸਿੰਘ ਤੇ ਉਸ ਦਾ ਸਾਥੀ ਗਰਜਾ ਸਿੰਘ ਦੋਵੇਂ ਸਰਾਹ ਵਿੱਚ ਡਟ ਗਏ ਤੇ ਉਹਨਾਂ ਨੇ ਸ਼ਾਹੀ ਫੌਜ ਦਾ ਟਾਕਰਾ ਕਰਨਾ ਸ਼ੁਰੂ ਕਰ ਦਿੱਤਾ। ਉਹ ਦੁਨੀਆ ਨੂੰ ਦੱਸਣਾ ਚਾਹੁੰਦੇ ਸਨ ਕਿ ਸਿੱਖ ਅਜੇ ਜਿਉਂਦੇ ਹਨ ਤੇ ਸਰਕਾਰ ਨਾਲ ਟੱਕਰ ਲੈ ਸਕਦੇ ਹਨ। ਦੋ ਸਿੰਘਾਂ ਨੇ ਇਤਨੀ ਡਟਵੀਂ ਲੜਾਈ ਕੀਤੀ ਕਿ ਸਾਰਾ ਇਲਾਕਾ ਵਾਹ-ਵਾਹ ਕਰ ਉੱਠਿਆ। ਸੌ ਘੋੜਸਵਾਰ ਗ੍ਰਿਫਤਾਰ ਕਰਨਾ ਜਿਤਨਾ ਸੌਖਾ ਕੰਮ ਸਮਝਦੇ ਸਨ, ਉਤਨਾ ਹੀ ਉਹਨਾਂ ਨੂੰ ਮੁਸ਼ਕਲ ਜਾਪਣ ਲੱਗ ਪਿਆ। ਉਹਨਾਂ ਨੂੰ ਭਾਜੜਾਂ ਪੈ ਗਈਆਂ। ਬਹੁਤ ਸਾਰੇ ਫੌਜੀ ਮਾਰੇ ਗਏ, ਪਰ ਅਖੀਰ ਬੋਤਾ ਸਿੰਘ ਤੇ ਗਰਜਾ ਸਿੰਘ ਵੀ ਲੜਦੇ ਲੜਦੇ ਸ਼ਹੀਦ ਹੋ ਗਏ। ਦੋਹਾਂ ਨੂੰ ਜਿਉਂਦੇ ਫੜਨ ਦੇ ਯਤਨ ਸਫਲ ਨਾ ਹੋਏ ਤੇ ਦੋਹਾਂ ਨੇ ਜਿਉਂਦੇ ਜੀ ਉੱਥੇ ਫੌਜ ਨੂੰ ਵੜਨ ਵੀ ਨਾ ਦਿੱਤਾ।
ਭਾਈ ਬੋਤਾ ਸਿੰਘ ਜੀ ਦੀ ਸ਼ਹੀਦੀ ਭਗਤ ਲਕਸ਼ਮਣ ਸਿੰਘ ਦੀ ਲਿਖਤ ਅਨੁਸਾਰ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਹੋਈ। ਇਸ ਸ਼ਹਾਦਤ ਨੇ ਸਿੱਖਾਂ ਨੂੰ ਹੋਰ ਹਲੂਣਿਆ, ਬਾਹਰ ਨਿਕਲ ਕੇ ਸਿੱਧੀ ਟੱਕਰ ਲੈਣ ਲਈ ਉਤਸ਼ਾਹਿਤ ਕੀਤਾ ਤੇ ਅਸੀਂ ਦੇਖਦੇ ਹਾਂ ਕਿ ਪਿੱਛੋਂ ਸਿੱਖਾਂ ਨੇ ਮੈਦਾਨ ਵਿੱਚ ਖੁੱਲ੍ਹ ਕੇ ਸਰਕਾਰ ਨਾਲ ਲੋਹਾ ਲੈਣਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਸ਼ਹੀਦੀ ਯਾਦਗਾਰ ਅੰਮ੍ਰਿਤਸਰ ਸ਼ਹਿਰ ਵਿੱਚ ਗੁਰਦੁਆਰਾ ਸ਼ਹੀਦਾਂ ਦੇ ਨਾਲ ਬਣੀ ਹੋਈ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।